ਹਾਂ, ਪਰਸੋਂ ਦਾ ਮੀਂਹ ਪਿਆ ਵਾ ਤੇ ਪਾਣੀ ਹਜੇ ਵੀ ਖੜਾ ਹੈ, ਤਾਂ ਲੋਕ ਕਿੰਨੇ ਪਰੇਸ਼ਾਨ ਆ। ਸਾਹਮਣੇ ਮਾਰਕੀਟ ਵਾਲੇ ਜਿਹੜੇ ਦੁਕਾਨਦਾਰ ਵੀਰ ਹੈ, ਉਹ ਬਿਲਕੁਲ ਵਿਹਲੇ ਬੈਠੇ, ਗਾਹਕ ਕੋਈ ਨਹੀਂ। ਗਾਹਕ ਆਵੇ ਵੀ ਕਿਉਂ, ਕਿਉਂਕਿ ਪਾਣੀ ਬਹੁਤ ਜ਼ਿਆਦਾ। ਤੇ ਸਾਡੇ ਨਾਲ ਜੁੜੇ ਨੇ ਗੁਰਪ੍ਰੀਤ ਸਿੰਘ ਔਲਖ। ਕੀ ਕਹਿਣਾ ਚਾਹੋਗੇ ਔਲਖ ਸਾਹਿਬ?
Raju Kanda ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਜਿਹੜੀ ਤੁਸੀਂ ਪਲ ਪਲ ਸ਼ਹਿਰ ਦੀ ਹਰ ਖਬਰ ਤੁਸੀਂ ਲੋਕਾਂ ਦੇ ਸਾਹਮਣੇ ਨਸ਼ਰ ਕਰਦੇ ਆ। ਤਾਂ ਦੂਜੀ ਗੱਲ ਤੁਸੀਂ ਕੀਤੀ ਇੱਥੇ ਪਾਣੀ ਦੇ ਪ੍ਰਬੰਧਾਂ ਦੀ। ਪਾਣੀ ਦੇ ਪ੍ਰਬੰਧਾਂ ਦੇ ਕਾਰਨ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਹੈ ਬਿਲਕੁਲ ਕੁੰਭਕਰਨੀ ਦੀ ਨੀਂਦ ਸੁੱਤਾ ਪਿਆ, ਬਿਲਕੁਲ ਨਹੀਂ ਧਿਆਨ ਉਹਨਾਂ ਦਾ ਇਸ ਪ੍ਰਤੀ। ਆ ਤੁਸੀਂ ਦੇਖੋ, ਇੱਥੇ ਭਾਰਤ ਡੇਅਰੀ ਦੇ ਨੇੜੇ ਆ ਸਾਰੀ ਜਿੰਨੀ ਮਾਰਕੀਟ ਆ ਸਾਰੀ ਡੁੱਬੀ ਪਈ ਆ, ਕੋਈ ਗਾਹਕ ਨਹੀਂ ਆ ਰਿਹਾ ਸਵੇਰ ਤੋਂ। ਯਾਨੀ ਕਿ ਵਿਚਾਰੇ ਇੱਥੇ ਇਹ ਆਏ ਨੇ ਤੇ ਚਿੰਤਕ ਨੇ ਵੀ ਸਵੇਰ ਸਾਰਾ ਗਾਹਕ ਨੇ, ਇਹਨਾਂ ਨੂੰ ਖਰਚੇ ਪੈ ਰਹੇ ਨੇ, ਮੁਲਾਜ਼ਮਾਂ ਦੇ ਖਰਚੇ ਪੈ ਰਹੇ ਨੇ, ਹੋਰ ਬਿਜਲੀ ਦੇ ਖਰਚੇ ਪੈ ਰਹੇ ਨੇ, ਅਨੇਕਾਂ ਇਹਨਾਂ ਨੂੰ ਖਰਚੇ ਪੈ ਰਹੇ ਨੇ। ਪਰ ਲੇਕਿਨ ਜਿਹੜਾ ਪ੍ਰਸ਼ਾਸਨ ਆ, ਕੁੰਭਕਰਨੀ ਦੀ ਨੀਂਦ ਸੁੱਤਾ ਪਿਆ। ਦੂਜੀ ਗੱਲ ਇਹ ਹੈ ਵੀ ਇੱਥੇ ਜਿਹੜੇ ਕੰਪਨੀਆਂ ਵਾਲੇ ਉਹਨਾਂ ਨੇ ਵੀ ਬੜਾ ਪਰੇਸ਼ਾਨ ਕੀਤਾ ਹੋਇਆ। ਇਹ ਮੇਨ ਸ਼ਹਿਰ ਦੀ ਜਿਹੜੀ ਸੜਕ ਆ, ਜਿਹੜੀ ਗੰਗਾ ਨਗਰ ਨੂੰ ਜਾਂਦੀ ਆ, ਤਾਂ ਇੱਥੋਂ ਦੇ ਜਿਹੜੇ ਕੰਪਨੀ ਵਾਲੇ ਉਹਨਾਂ ਨੇ ਟੋਏ ਪੱਟ ਕੇ ਪਰੇਸ਼ਾਨ ਕੀਤਾ। ਇੱਕ ਤਾਂ ਪਹਿਲਾਂ ਟ੍ਰੈਫਿਕ ਦੀ ਬਹੁਤ ਸਮੱਸਿਆ, ਇੱਕ ਦੂਜਾ ਨੰਬਰ ਉਹਨਾਂ ਨੇ ਟੋਏ ਪੱਟ ਕੇ ਇੱਥੇ ਯਾਨੀ ਕਿ ਆਵਾਜਾਈ ਨੂੰ ਪ੍ਰਭਾਵਿਤ ਕੀਤਾ ਹੋਇਆ। ਜਿਵੇਂ ਆ ਸਾਹਮਣੇ ਖੱਡਾ, ਤੁਸੀਂ ਦਿਖਾਉਣ ਦੀ ਕੋਸ਼ਿਸ਼ ਕਰੋ ਜੇ ਮੂਹਰੇ ਇੱਕ ਗੱਡੀ ਖੜੀ ਹੈ ਸਵਿਫਟ, ਉਹਦੇ ਕਾਰਨ ਥੋੜਾ ਦਿਖ ਨਹੀਂ ਰਿਹਾ। ਕੋਈ ਖੱਡਿਆਂ ਵੱਲ ਧਿਆਨ ਨਹੀਂ। ਦੇਖੋ ਇਹ ਸੜਕ ਹਾਦਸਿਆਂ ਨੂੰ ਵੇਖੋ, ਇਹ ਮਤਲਬ ਇਹ
ਚਲੋ, ਚਲੋ।
ਤੋ ਦੇਖੋ ਵੀ ਇਹ ਪ੍ਰਸ਼ਾਸਨ ਇਹਨਾਂ ਗੱਲਾਂ ਵੱਲ ਬਿਲਕੁਲ ਧਿਆਨ ਨਹੀਂ ਦਿੰਦਾ। ਹਾਲਾਂਕਿ ਚਲੋ ਇਹ ਮੀਂਹ ਦੇ ਕਾਰਨ ਵੀ ਹੋ ਸਕਦਾ ਵੀ ਟੋਏ ਪੱਟੇ ਗਏ, ਜੇ ਸੜਕਾਂ ਤੇ ਪਾਣੀ ਖੜਦਾ। ਤੇ ਦੂਜਾ ਨੰਬਰ ਜਿਹੜਾ ਕੰਪਨੀ ਦੀ ਗੱਲ ਕਰਦੇ ਵੀ ਕੰਪਨੀ ਵਾਲੇ ਵੀ ਨਜਾਇਜ਼ ਬੁੱਝ ਕੇ ਇਹ ਸੜਕ ਨੂੰ ਪੱਟ ਰਹੇ ਨੇ, ਜਦੋਂ ਪਤਾ ਵੀ ਮੌਸਮ ਖਰਾਬ ਆ ਤੇ ਥੋੜ੍ਹੇ ਦਿਨ ਰੁਕ ਜਾਣ ਤੇ ਸਾਫ ਮੌਸਮ ਦੇ ਵਿੱਚ ਯਾਨੀ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਕਰੀਏ।
ਕੱਲ੍ਹ ਨੂੰ ਕੋਈ ਵੱਡਾ ਹਾਦਸਾ ਇਹਨਾਂ ਟੋਇਆਂ ਦੇ ਵਿੱਚ ਕੋਈ ਡਿੱਗੇ ਹੋ ਜਾਂਦਾ ਤਾਂ ਕੌਣ ਜ਼ਿੰਮੇਦਾਰ ਆ? ਫਿਰ ਇਹਨਾਂ ਸੜਕਾਂ ਨੂੰ ਕਈ ਕਈ ਮਹੀਨੇ ਬਣਾਇਆ ਨਹੀਂ ਜਾਂਦਾ, ਜਿਸ ਕਰਕੇ ਲੋਕ ਬਹੁਤ ਪਰੇਸ਼ਾਨ ਹੁੰਦੇ ਨੇ। ਤਾਂ ਤੁਸੀਂ ਦੇਖ ਲਓ, ਇੱਥੇ ਵੀ ਇੱਕ ਟੋਇਆ ਜਿਹੜਾ ਉਹ ਪੱਟਿਆ ਹੋਇਆ, ਕਿਸੇ ਕੰਮ ਨੂੰ ਲੈ ਕੇ ਪੱਟਤਾ ਸੀ, ਬਾਅਦ ਦੇ ਵਿੱਚ ਉਸ ਨੂੰ ਬਣਾਇਆ ਨਹੀਂ ਗਿਆ। ਤਾਂ ਇਹ ਵੀ ਲੋਕਾਂ ਦੇ ਲਈ ਇੱਕ ਵੱਡੀ ਆਫਤ ਹੈ। ਤਾਂ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇੱਕ ਤਾਂ ਪਾਣੀ ਦੀ ਨਿਕਾਸੀ, ਟ੍ਰੈਫਿਕ।
ਜਿਹੜਾ ਟੋਆ ਦਿਖਾਉਣ ਦੀ ਕੋਸ਼ਿਸ਼ ਕਰੋ Raju Kanda ਜੀ, ਇਹ ਜਿਹੜਾ ਟੋਆ ਹੈ, ਇਹ ਦੇਖੋ ਨਗਰ ਕੌਂਸਲ ਆਪਸ ਵਿੱਚ ਮੇ ਜੁੰਡੋ ਜੁੰਡੀ ਹੋਈ ਜਾਂਦੀ ਤੇ ਟੋਏ ਵੱਲੀ ਕਿਸੇ ਦਾ ਧਿਆਨ ਨਹੀਂ।
ਇੱਕ ਆਹ ਟੋਆ ਤੁਹਾਨੂੰ ਦਿਖਾ ਰਹੇ ਹਾਂ,
ਵੇਖੋ ਗੱਡੀਆਂ ਵੇਖ, ਆਹ ਦੇਖੋ ਕਿਵੇਂ ਗੱਡੀਆਂ ਰੋਕ ਰੋਕ ਕੇ ਲੰਘਾਉਂਦੇ ਨੇ। ਆ ਤੁਹਾਨੂੰ ਹਰ ਪਲ ਦੀ ਅਸੀਂ ਅਪਡੇਟ ਦੇ ਰਹੇ ਹਾਂ ਸਮੇਂ ਦੀ।
ਤਾਂ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਇੱਕ ਤਾਂ ਜਿਹੜੇ ਗੁਜਰਾਤ ਗੈਸ ਪਾਈਪਲਾਈਨ ਆ, ਇਹਨਾਂ ਨੂੰ ਜਿਹੜਾ ਨਕੇਲ ਕੱਸੀ ਜਾਵੇ, ਕਿਉਂਕਿ ਸੜਕ ਪੁੱਟਦੇ ਨੇ, ਉਹ ਵੀ ਬਾਰਿਸ਼ ਦੇ ਦਿਨਾਂ ਵਿੱਚ। ਇੱਕ ਨਿਕਾਸੀ ਪ੍ਰਬੰਧਾਂ ਦਾ ਜਿਹੜਾ ਹੈਗਾ, ਉਹ ਵੀ ਜਿਹੜਾ ਹੱਲ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ।